ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਤੁਸੀਂ ਦੇਖ ਰਹੇ ਹੋ ਮੇਰੇ ਕੋਲ ਹੈ ਟਿੰਡੋ। ਕੁਛ ਟਿੰਡੋ ਮੈਂ ਛਿੱਲ ਲਈ ਹੈ ਤੇ ਕੁਛ ਟਿੰਡੋ ਆਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਵੇਂ ਛਿੱਲ ਕੇ ਆਪਾਂ ਇਹਨੂੰ ਸਾਫ਼ ਕਰਕੇ ਉਹ ਕਰਦੇ ਹਾਂ, ਬਣਾਉਣੇ ਆ। ਹਾਂਜੀ, ਇਸ ਤਰ੍ਹਾਂ ਆਪਾਂ ਹਲਕੀ ਹਲਕੇ ਹੱਥਾਂ ਜਿਹਾਂ ਨਾਲ ਸਾਰੀ ਟਿੰਡੋ ਹੈ ਜਿਹੜੀ ਕਰਦ ਨਾਲ ਛਿੱਲ ਲੈਣੀ ਹੈ। ਛਿੱਲਣ ਤੋਂ ਬਾਅਦ ਆਪਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਥੋੜ੍ਹਾ ਜਿਹਾ ਡਰਾਈ ਜੇ ਕਰ ਲਾਂਗੇ, ਸੁਕਾ ਜੇ ਲਵਾਂਗੇ ਜਦੋਂ ਪਾਣੀ ਇਹਦਾ ਨੁੱਚੜ ਜੂਗਾ। ਉਸ ਤੋਂ ਬਾਅਦ ਆਪਾਂ ਟਿੰਡੋ ਦੇ ਵਿੱਚ ਕੱਟ ਲਗਾ ਲਾਂਗੇ ਤੇ ਆਪਾਂ ਸਾਰੀ ਟਿੰਡੋ ਹੁਣ ਲਈ ਹੈ ਛਿੱਲ, ਤੇ ਹੁਣ ਆਪਾਂ ਕੱਟ ਲਾਉਣ ਲਈ ਆਪਾਂ ਟਿੰਡੋ ਰੱਖ ਲਈ ਹੈਗੀ। ਤੇ ਜਿਹੜੀ ਟਿੰਡੋ ਵੱਡੀ ਹੋਈ ਉਹਦੇ ਵਿੱਚ ਆਪਾਂ ਚਾਰ ਤੋਂ ਵੱਧ ਕੱਟ ਲਾਵਾਂਗੇ, ਜਿਹੜੀ ਛੋਟੀ ਹੋਈ ਉਹਦੇ ਵਿੱਚ ਆਪਾਂ ਚਾਰ ਵੀ ਕੱਟ ਲਗਾ ਕੇ ਆਪਣਾ ਮਸਾਲਾ ਜਿਹੜਾ ਚੰਗੀ ਤਰ੍ਹਾਂ ਇਹਦੇ ਵਿੱਚ ਫਿਲ ਕਰ ਲਾਂਗੇ। ਹਾਂਜੀ, ਇਸ ਤਰ੍ਹਾਂ ਆਪਾਂ ਸਾਰੀ ਟਿੰਡੋ ਦੇ ਵਿੱਚ ਕੱਟ ਲਗਾ ਲੈਣੇ ਹੈ। ਕੱਟ ਲਗਾ ਲਗਾ ਕੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਰੱਖ ਦਾਂਗੇ। ਉਸ ਤੋਂ ਬਾਅਦ ਆਪਾਂ ਬਣਾਵਾਂਗੇ ਮਸਾਲਾ। ਤੁਸੀਂ ਦੇਖਿਆ ਨਾ ਹੁਣ ਜਿੱਦਾਂ ਇਸ ਆ ਵੱਡੀ ਟਿੰਡੋ ਸੀ, ਇਹਦੇ ਵਿੱਚ ਜ਼ਿਆਦਾ ਕੱਟ ਲਗਾ ਲਏ, ਛੋਟੀ ਸੀ ਉਹਦੇ 'ਚ ਚਾਰ ਕੱਟ ਲਗਾ ਲਏ। ਇਸੇ ਤਰ੍ਹਾਂ ਸਾਰੀ ਟਿੰਡੋ ਦੀ ਆਪਾਂ ਕਟਿੰਗ ਕਰਦੇ ਰਹਿਣਾ ਵਿੱਚੋਂ। ਹਾਂਜੀ, ਟਿੰਡੋ ਆਪਾਂ ਸਾਰੀ ਦੀ ਕਟਿੰਗ ਕਰ ਲਈ ਆ। ਹੁਣ ਆਪਾਂ ਬਣਾਵਾਂਗੇ ਮਸਾਲਾ। ਮਸਾਲਾ ਬਣਾਉਣ ਵਾਸਤੇ ਆਪਾਂ ਦੋ ਤਿੰਨ ਛੋਟੇ ਛੋਟੇ ਇਹ ਟਮਾਟਰ ਲਏ ਆ ਤੇ ਥੋੜ੍ਹਾ ਜਿਹਾ ਲਸਣ ਲਿਆ, ਪਿਆਜ਼ ਲਏ ਆ। ਦੋ ਵੱਡੇ ਪਿਆਜ਼ ਆ ਜਿਹੜੇ ਆਪਾਂ ਥੋੜ੍ਹੇ ਜਿਹੇ ਬਰੀਕ ਕੱਟ ਲਏ। ਇਹਨੂੰ ਹੁਣ ਆਪਾਂ ਮਿਕਸਰ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ। ਹਾਂਜੀ, ਹੁਣ ਆਪਾਂ ਜੱਗ ਦੇ ਵਿੱਚ ਇਹ ਮਸਾਲਾ ਜਿਹੜਾ ਪਾਉਣਾ ਸ਼ੁਰੂ ਕਰਤਾ। ਇਹ ਆਪਾਂ ਥੋੜ੍ਹਾ ਥੋੜ੍ਹਾ ਬਰੀਕ ਬਰੀਕ ਕੱਟਾਂਗੇ ਤੇ ਸਾਰਾ ਇਹ ਟਮਾਟਰ ਆਪਾਂ ਕੱਟੇ ਨਹੀਂ ਸੀ, ਬਾਕੀ ਆਪਾਂ ਕੱਟ ਰੱਖਿਆ। ਸਾਰਾ ਜੱਗ ਦੇ ਵਿੱਚ ਆਪਾਂ ਪਾ ਕੇ ਇਹਨੂੰ ਚੰਗੀ ਤਰ੍ਹਾਂ ਬਰੀਕ ਬਰੀਕ ਗ੍ਰਾਈਂਡ ਕਰ ਲੈਣਾ। ਲਓ ਜੀ, ਮਸਾਲਾ ਆਪਣਾ ਗ੍ਰਾਈਂਡ ਹੋ ਗਿਆ ਚੰਗੀ ਤਰ੍ਹਾਂ। ਹੁਣ ਆਪਾਂ ਕੜਾਹੀ ਦੇ ਵਿੱਚ ਪਾਉਣਾ ਹੈਗਾ ਤੇਲ। ਤੇਲ ਪਾ ਕੇ ਉਹਨੂੰ ਗਰਮ ਕਰਕੇ ਚੰਗੀ ਤਰ੍ਹਾਂ। ਲਓ ਜੀ, ਕੜਾਹੀ ਦੇ ਵਿੱਚ ਆਪਾਂ ਤੇਲ ਹੈ ਜਿਹੜਾ ਪਾ ਲਿਆ। ਇਹ ਆਪਾਂ ਇੱਕ ਕੜਛੀ ਤੋਂ ਥੋੜ੍ਹਾ ਜਿਹਾ ਵੱਧ ਤੇਲ ਪਾਇਆ ਹੈਗਾ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਗਰਮ ਕਰਾਂਗੇ। ਗਰਮ ਕਰਨ ਤੋਂ ਬਾਅਦ ਆਪਾਂ ਜਿਹੜੀਆਂ ਟਿੰਡੋ ਕਟਿੰਗ ਕਰਕੇ ਰੱਖ ਛੱਡੀਆਂ ਛਿੱਲ ਕੇ, ਉਹ ਆਪਾਂ ਪਹਿਲਾਂ ਤੇਲ ਦੇ ਵਿੱਚ ਫਰਾਈ ਕਰਾਂਗੇ। ਹਾਂਜੀ, ਕੜਾਹੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਆਪਾਂ ਟਿੰਡੋ ਹੈ ਜਿਹੜੀ ਛੱਡਤੀ ਹੈ। ਹੁਣ ਆਪਾਂ ਇਹਨੂੰ ਹਲਕੇ ਹਲਕੇ ਜੇ ਗੈਸ ਦੇ ਉੱਤੇ, ਸੇਕ ਦੇ ਉੱਤੇ ਇਹਨੂੰ ਆਪਾਂ ਭੁੰਨਾਂਗੇ। ਹਾਂਜੀ, ਇਹਨੂੰ ਇਸ ਤਰ੍ਹਾਂ ਆਪਾਂ ਅਲਟੀ ਪਲਟੀ ਕਰਦੇ ਰਵਾਂਗੇ ਤਾਂ ਕਿ ਇਹ ਜਿਹੜੀਆਂ ਟਿੰਡੋ ਹੈ ਥੱਲੇ ਨਾ ਲੱਗਣ ਤੇ ਥੋੜ੍ਹੀਆਂ ਜਿਹੀਆਂ ਸੌਫਟ ਹੋ ਜਾਣ। ਇਸੇ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈਗਾ। ਭੁੰਨਣ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਹਾਂਜੀ, ਇਹ ਪਲੇਟ ਦੇ ਵਿੱਚ ਆਪਾਂ ਸਾਰੀਆਂ ਹੁਣ ਕੱਢ ਲੈਣੀਆਂ ਨੇ। ਇਹ ਕੁਛ ਦੇਰ ਵੈਸੇ ਤਰ੍ਹਾਂ ਆਪਾਂ ਪਲੇਟ ਦੇ ਵਿੱਚ ਪਈਆਂ ਰਹਿਣ ਦਾਂਗੇ। ਜਿੰਨੀ ਦੇਰ 'ਚ ਇਹ ਠੰਡੀਆਂ ਹੋਣਗੀਆਂ, ਉਨੀ 'ਚ ਜਿਹੜਾ ਬਚਿਆ ਹੋਇਆ ਤੇਲ ਸੀ ਆਪਾਂ ਉਹਦੇ ਵਿੱਚ ਪਾ ਕੇ ਮਸਾਲਾ ਮਸਾਲਾ ਭੁੰਨਣਾ ਜਿਹੜਾ ਆਪਾਂ ਸ਼ੁਰੂ ਕਰਤਾ ਹੈਗਾ। ਹੁਣ ਇਹਨੂੰ ਆਪਾਂ ਥੋੜ੍ਹੀ ਥੋੜ੍ਹੀ ਸੇਕ ਜੇ 'ਤੇ ਆਪਾਂ ਭੁੰਨਦੇ ਰਵਾਂਗੇ। ਇਸੇ ਤਰ੍ਹਾਂ ਆਪਾਂ ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਸੇਕ ਲਗਾ ਕੇ ਭੁੰਨ ਲੈਣਾ ਹੈਗਾ। ਅਤੇ ਦੇਖੋ, ਆਪਣਾ ਮਸਾਲਾ ਜਿਹੜਾ ਥੋੜ੍ਹਾ ਜਿਹਾ ਜ ਭੁੱਜ ਚੁੱਕਿਆ ਹੈਗਾ, ਕਾਫੀ ਮਤਲਬ ਘਿਓ ਛੱਡਤਾ ਇਹਨੇ, ਤੇਲ ਛੱਡਤਾ। ਇੱਕ ਚਮਚਾ ਆਪਾਂ ਆਪਦੇ ਟੇਸਟ ਅਨੁਸਾਰ ਨਮਕ ਦਾ ਪਾਇਆ ਹੈਗਾ। ਉਸ ਤੋਂ ਬਾਅਦ ਆਪਾਂ ਪਾਵਾਂਗੇ ਆਪਦੇ ਟੇਸਟ ਅਨੁਸਾਰ ਹੀ ਲਾਲ ਮਿਰਚ ਅਤੇ ਹਲਦੀ ਪਾਊਡਰ।
ਇਹ ਤੁਸੀਂ ਆਪਦੇ ਆਪਦੇ ਟੇਸਟ ਅਨੁਸਾਰ ਪਾ ਸਕਦੇ ਹੋ। ਇਹਨਾਂ ਨੂੰ ਪਾ ਕੇ ਨਾਲ ਹੀ ਆਪਾਂ ਪਾਤਾ ਥੋੜ੍ਹਾ ਜਿਹਾ ਕਾਲੀ ਮਿਰਚ ਪਾਤੀ ਹੈਗੀ। ਹਾਂਜੀ, ਇਹਨੂੰ ਮਿਕਸ ਕਰਕੇ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈਗਾ, ਰਾੜ ਲੈਣਾ ਹੈਗਾ ਮਸਾਲੇ ਨੂੰ। ਜਦੋਂ ਆਪਣਾ ਮਸਾਲਾ ਭੁੱਜ ਗਿਆ, ਇਹਨੂੰ ਵੀ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਕੇ ਠੰਡਾ ਕਰ ਲੈਣਾ ਹੈਗਾ। ਲਓ ਜੀ, ਮਸਾਲਾ ਆਪਣਾ ਬਿਲਕੁਲ ਬਣ ਚੁੱਕਿਆ ਤੇ ਹੁਣ ਆਪਾਂ ਇਹਨੂੰ ਕੱਢ ਲਿਆ ਪਲੇਟ ਦੇ ਵਿੱਚ। ਇਹਨੂੰ ਥੋੜ੍ਹਾ ਜਿਹਾ ਠੰਡਾ ਕਰਾਂਗੇ, ਹਵਾ ਜੀ ਲਵਾ ਕੇ ਫਿਰ ਆਪਾਂ ਟਿੰਡੋ ਦੇ ਵਿੱਚ ਭਰਨਾ ਕਰਤਾ ਸ਼ੁਰੂ। ਇਸੇ ਤਰ੍ਹਾਂ ਆਪਾਂ ਸਾਰੀਆਂ ਟਿੰਡੋ ਹੈ ਜਿਹੜੀਆਂ ਥੋੜ੍ਹਾ ਥੋੜ੍ਹਾ ਮਸਾਲਾ ਕਰਕੇ ਭਰ ਕੇ ਤੇ ਇਹਨੂੰ ਭਰ ਕੇ ਆਪਾਂ ਇਕੱਠੀਆਂ ਨੂੰ ਰੱਖ ਲੈਣਾ ਤੇ ਫਿਰ ਆਪਾਂ ਇਹਨਾਂ ਨੂੰ ਛੱਡਣਾ ਹੈਗਾ ਤੇਲ ਦੇ ਵਿੱਚ। ਲਓ ਜੀ, ਆਪਾਂ ਸਾਰੀ ਟਿੰਡੋ ਸੀ ਜਿਹੜੀ ਆਪਾਂ ਮਸਾਲੇ ਨਾਲ ਪੂਰੀ ਭਰ ਲਈ, ਇਹਨੂੰ ਚੰਗੀ ਤਰ੍ਹਾਂ ਫਿਲ ਕਰ ਲਿਆ। ਤੇ ਹੁਣ ਜਿਹੜਾ ਆਪਾਂ ਕੀ ਕਹਿੰਦੇ ਹੁੰਦੇ ਆ ਮਸਾਲਾ ਬਚਿਆ, ਉਹਨੂੰ ਇੱਕ ਸਾਈਡ ਤੇ ਰੱਖ ਲਿਆ। ਇਹਨੂੰ ਆਪਾਂ ਬਾਅਦ ਦੇ ਵਿੱਚ ਇਹਦੇ ਕੜਾਹੀ ਦੇ ਵਿੱਚ ਹੀ ਪਾ ਦੇਣਾ ਹੈਗਾ। ਕੜਾਹੀ ਆਪਾਂ ਦੁਬਾਰਾ ਧੋ ਸਵਾਰ ਕੇ ਚੰਗੀ ਤਰ੍ਹਾਂ ਰੱਖ ਲਈ ਹੈਗੀ। ਉਸ ਦੇ ਵਿੱਚ ਉਸੇ ਤਰ੍ਹਾਂ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਜਦੋਂ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਆਪਾਂ ਟਿੰਡੋ ਉਹਦੇ ਵਿੱਚ ਪਾ ਕੇ ਫਿਰ ਫਰਾਈ ਕਰਾਂਗੇ। ਇਸ ਤਰ੍ਹਾਂ ਸਾਰੇ ਆਸੇ-ਪਾਸੇ ਕੜਾਹੀ ਦੇ ਆਪਾਂ ਤੇਲ ਹੈ ਜਿਹੜਾ ਫੈਲਾ ਲਿਆ ਗਾ ਤੇ ਆਪਾਂ ਟਿੰਡੋ ਹੈ ਜਿਹੜੀਆਂ ਛੱਡਤੀਆਂ। ਇਹਨੂੰ ਆਪਾਂ ਹਲਕੇ ਸੇਕ ਤੇ ਹੌਲੀ ਹੌਲੀ ਫਰਾਈ ਹੋਣ ਲਈ ਛੱਡ ਦਾਂਗੇ ਤੇ ਵਿੱਚ ਵਿੱਚ ਆਪਾਂ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਜਿਹੜੀਆਂ ਟਿੰਡੋ ਹੈ ਥੱਲੇ ਨਾ ਲੱਗਣ। ਇਸ ਤਰ੍ਹਾਂ ਟਿੰਡੋ ਬਣਾਈਏ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇ ਤੇ ਖਾਣ ਲਈ ਵੀ ਬਹੁਤ ਮਨ ਕਰਦਾ। ਬਾਕੀ ਜਿਹੜੀ ਮਸਾਲਾ ਟਿੰਡੋ ਹੁੰਦੀ ਆ, ਉਹਨੂੰ ਦੇਖ ਕੇ ਤਾਂ ਦੂਰੋਂ ਹੀ ਮਨ ਕਰਨ ਲੱਗ ਜਾਂਦਾ ਖਾਣ ਨੂੰ। ਤੇ ਘਰੇ ਸਾਡੇ ਪਰਿਵਾਰ ਦੇ ਵਿੱਚ ਬਹੁਤ ਖੁਸ਼ ਹੋ ਕੇ ਖਾਂਦੇ ਆ ਇਸ ਤਰ੍ਹਾਂ ਬਣਾਈਏ ਟਿੰਡੋ। ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਕੇ ਦੇਖਿਓ ਮੇਰੇ ਦੱਸੇ ਅਨੁਸਾਰ। ਤੇ ਜਿਹੜਾ ਹੁਣ ਆਪਣੀ ਟਿੰਡੋ ਹੈ, ਇਹ ਕਾਫੀ ਹੱਦ ਤੱਕ ਫਰਾਈ ਹੋ ਚੁੱਕੀਆਂ ਨੇ ਤੇ ਜਿਹੜਾ ਮਸਾਲਾ ਪਿਆ ਸੀ ਆਪਾਂ ਉਹ ਵੀ ਇਹਨਾਂ ਦੇ ਵਿੱਚ ਹੀ ਮਿਕਸ ਕਰਤਾ ਤਾਂ ਕਿ ਜਿਹੜਾ ਮਸਾਲਾ ਇਹ ਵੀ ਚੰਗੀ ਤਰ੍ਹਾਂ ਇਹਨਾਂ ਦੇ ਮਿਕਸ ਵਿੱਚ ਹੋ ਕੇ ਤੇ ਭੁੱਜ ਜੇ। ਇਸ ਤਰ੍ਹਾਂ ਹੌਲੀ ਹੌਲੀ ਹਿਲਾਉਂਦੇ ਰਹਿਣਾ ਤੇ ਆਪਣੀਆਂ ਟਿੰਡੋ ਹੈ ਜਿਹੜੀਆਂ ਪੱਕ ਕੇ ਹੋ ਜਾਣੀਆਂ ਨੇ ਤਿਆਰ। ਲਓ ਜੀ, ਆਪਣੀ ਸਬਜ਼ੀ ਹੈ ਜਿਹੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਆਪਣੀਆਂ ਟਿੰਡੋ ਦੇ ਵਿੱਚ ਮਸਾਲਾ ਐਨ ਇੱਕ ਇੱਕ ਟਿੰਡੋ ਨੂੰ ਪੂਰੀ ਚੰਗੀ ਤਰ੍ਹਾਂ ਕੋਟ ਕੀਤਾ ਹੋਇਆ ਤੇ ਐ ਵਧੀਆ ਮਸਾਲਾ ਜਿਹੜਾ ਭੁੱਜ ਕੇ ਤਿਆਰ ਹੋਇਆ ਵਿੱਚ। ਤੇ ਹੁਣ ਹੁਣ ਆਪਾਂ ਇੱਕ ਪਲੇਟ ਲਈ ਹੈ, ਪਲੇਟ ਦੇ ਵਿੱਚ ਆਪਾਂ ਸਬਜ਼ੀ ਹੈ ਜਿਹੜੀ ਉਹ ਥੋੜ੍ਹੀ ਥੋੜ੍ਹੀ ਕਰਕੇ ਪਾ ਲਈ ਹੈਗੀ। ਦੇਖੋ ਤੁਸੀਂ ਸਬਜ਼ੀ ਆਪਣੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਇਸ ਸਬਜ਼ੀ ਨੂੰ ਆਪਾਂ ਕਿਸੇ ਵੀ ਟਾਈਮ ਖਾ ਸਕਦੇ ਹਾਂ, ਰੋਟੀ ਨਾਲ, ਪਰਾਂਠੇ ਨਾਲ, ਈਵਨਿੰਗ, ਮਾਰਨਿੰਗ, ਜਦੋਂ ਮਰਜ਼ੀ ਆਪਾਂ ਇਹਨੂੰ ਖਾ ਸਕਦੇ ਹਾਂਗੇ। ਤੇ ਬਾਕੀ ਅੱਜ ਕੱਲ੍ਹ ਛੁੱਟੀਆਂ ਦਾ ਸੀਜ਼ਨ ਚੱਲ ਰਿਹਾ, ਜੇ ਆਪਾਂ ਕਿਤੇ ਘੁੰਮਣ ਵੀ ਜਾਂਦੇ ਹਾਂ ਤਾਂ ਨਾਲ ਆਪਾਂ ਇਸ ਨੂੰ ਪੈਕ ਕਰ ਸਕਦੇ ਹੈਗੇ, ਕਿਉਂਕਿ ਇਹ ਸੁੱਕੀ ਸਬਜ਼ੀ, ਮਸਾਲੇ ਵਾਲੀ ਸਬਜ਼ੀ ਹੈ ਜਿਹੜੀ, ਇਹ ਜਲਦੀ ਖਰਾਬ ਵੀ ਨਹੀਂ ਹੁੰਦੀ ਗੀ, ਬਿਨਾਂ ਪਾਣੀ ਤੋਂ ਬਣੀ ਹੁੰਦੀ ਹੈ, ਮਸਾਲਿਆਂ ਦੇ ਵਿੱਚ ਤਿਆਰ ਹੋਈ ਹੁੰਦੀ ਹੈ। ਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵੇਖਣ ਲਈ ਧੰਨਵਾਦ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।